ਆਜੋ ਬੇਟੇ, ਆਜੋ।
ਇੱਧਰ ਉਹਨਾਂ ਲੇਡੀਜ਼ ਨਾਲ ਹੋ ਜਾਣਾ।
ਹੌਲੀ ਹੌਲੀ ਆਈ ਜਾਓ।
ਉਹ ਚੌਥੇ ਨੂੰ ਅੱਗੇ ਲਿਆਓ। ਬਰਾਬਰ ਕਰੋ ਭਾਜੀ ਉਹਨਾਂ ਨੂੰ ਵੀ ਨਾਲ। ਤੁਸੀਂ ਬੰਦਾ ਤਾਂ ਤੁਸੀਂ ਪਿੱਛੇ ਲੁਕਾ ਉਹਨੂੰ ਬਰਾਬਰ ਤੇ ਕਰੋ ਨਾਲ।
ਮੋਨੂ ਡੇਗਣਾ ਪਈ।
ਵਿਸ਼ਾਲ ਭਾਈ, ਇੱਧਰ ਆਓ।
ਮੋਨੂ ਪੂਰੀ ਆਵੇ ਆਪਣੀ ਠੋਕ ਕੇ ਸਾਨੂੰ।
ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਪੰਜ ਕਿਲੋ ਹੀਰੋਇਨ ਨਾਲ ਚਾਰ ਬੜੇ ਨੋਟੋਰੀਅਸ ਸਮਗਲਰਸ ਫੜੇ ਗਏ, ਜਿਨ੍ਹਾਂ 'ਚ ਇੱਕ ਲੇਡੀ ਸਮਗਲਰ ਵੀ ਹੈ। ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ, ਇਹ ਤੇ ਇਹਦਾ ਜਿਹੜਾ ਭਤੀਜਾ ਹੈ ਗੁਰਪ੍ਰੀਤ ਏਲੀਅਸ ਗੋਪੀ, ਦੋਨੋਂ ਮੁੱਠਿਆਂ ਵਾਲੀ ਪਿੰਡ ਹੈ ਅ, ਸਦਰ ਪੱਟੀ, ਡਿਸਟ੍ਰਿਕਟ ਤਰਨਤਾਰਨ ਦੇ, ਉੱਥੋਂ ਦੇ ਰਹਿਣ ਵਾਲੇ ਹੈ ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਕਾਰਟਲ ਨੂੰ ਆਪਰੇਟ ਕਰ ਰਹੇ ਨੇ। ਜੀ- ਤੇ ਜਿਹੜੇ ਦੂਜੇ ਦੋ ਨੇ, ਮਨਿੰਦਰ ਸਿੰਘ ਤੇ ਜਰਮੇਲ ਸਿੰਘ। ਮਨਿੰਦਰ ਸਿੰਘ ਭਿੱਖੀਵਿੰਡ ਦਾ, ਤਰਨਤਾਰਨ ਡਿਸਟ੍ਰਿਕਟ, ਹਰਪ੍ਰੀਤ ਸਿੰਘ ਲੋਪੋਕੇ, ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਬੇਸਿਕ ਗੱਲ ਕੀ ਹੈ ਕਿ ਮੁੱਠਿਆਂ ਵਾਲੀ ਪਿੰਡ ਜਿਹੜਾ ਹੈਗਾ, ਉਹ ਬਿਲਕੁਲ ਬਾਰਡਰ ਦੇ ਕੋਲ ਹੈ, ਫੈਂਸਿੰਗ ਦੇ ਕੋਲ। ਸੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦੇਰ ਦੇ ਬਣੇ ਹੋਏ ਨੇ ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ, ਕਿਉਂਕਿ ਟ੍ਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰਿਸੀਵ ਕਰਨੀ ਕੰਸਾਈਨਮੈਂਟ ਈਜ਼ੀ ਹੈ, because ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ, ਬਿਲਕੁਲ ਫੈਂਸਿੰਗ ਦੇ ਨਾਲ ਨੇ। ਜਿਹੜੀ ਲੇਡੀ ਹੈ ਅ, ਆਪਣੇ ਬਲਜੀਤ ਕੌਰ, ਇਹਦਾ ਹਸਬੈਂਡ ਜਿਹੜਾ ਉਹ ਵੀ ਰਾਜਸਥਾਨ ਜੇਲ੍ਹ 'ਚ ਬੰਦ ਹੈ। ਉਹਦਾ ਨਾਮ ਹੈਗਾ ਬਲਵੀਰ ਸਿੰਘ। ਇਹ ਗ- ਗੰਗਾਨਗਰ ਡਿਸਟ੍ਰਿਕਟ 'ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ। ਦੋ ਹਜ਼ਾਰ ਬਾਈ 'ਚ ਉੱਥੇ ਫੜਿਆ ਗਿਆ ਸੀ ਪੰਜ ਕਿਲੋ ਹੀਰੋਇਨ ਨਾਲ।
ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ ਚ ਬੰਦ ਹੈ ਇਹ। ਤੋ ਜਿਹੜੀ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ, ਆਪਣੇ ਭਤੀਜੇ ਨਾਲ ਉਸ ਤੋਂ ਹਸਬੈਂਡ ਬਲਵੀਰ ਸਿੰਘ ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਇਹ ਸੰਭਾਲਿਆ, ਆਪਣਾ ਸਮਗਲਿੰਗ ਦਾ ਕੰਮ। ਔਰ ਇਹਦੇ 'ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ 'ਚ, ਮੋਗਾ ਤੇ ਹੋਰ ਏਰੀਏ 'ਚ ਵੀ ਇਹ ਸਪਲਾਈ ਕਰ ਰਹੀ ਹੈ। ਸੋ ਇਹਨਾਂ ਦੀ ਜਿਹੜੀ ਅ, ਪੁੱਛਗਿੱਛ ਚੱਲ ਰਹੀ ਹੈ। ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ 'ਚ ਸਾਹਮਣੇ ਆਏ ਇਸ ਕਾਰਟਲ ਦੇ ਵਿੱਚ। ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ, ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਅ, ਭਿੱਖੀਵਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ, ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਏ 'ਚ ਲਈਆਂ, ਕੁਝ ਤਰਨਤਾਰਨ ਦੇ ਵਿੱਚ ਭਿੱਖੀਵਿੰਡ ਏਰੀਏ 'ਚ ਵੀ ਰਿਸੀਵ ਕੀਤੀਆਂ। ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਹਰਪ੍ਰੀਤ ਮੰਡੇਰ ਜੀ ਡੀਸੀਪੀ ਸਾਹਿਬ, ਨਵਜੋਤ ਜੀ ਏਡੀਸੀਪੀ, ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੀ ਉਹਨਾਂ ਦੀ ਟੀਮ ਨੇ, ਇੰਸਪੈਕਟਰ ਸਾਹਿਬ ਸਾਡੇ, ਬੜਾ ਅੱਛੀ ਕਾਰਗੁਜ਼ਾਰੀ ਇਹਨਾਂ ਦੀ ਪਿਛਲੇ ਦਿਨਾਂ 'ਚ ਵੀ ਰਹੀ। I really appreciate, we are proud of them. ਔਰ ਇਹਦੇ 'ਚ ਜੇ ਇਹਨਾਂ ਦੇ ਬੈਕਗ੍ਰਾਉਂਡ ਦੇਖਣੀ ਅ, ਦੇਖੀਏ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ ਉੱਨੀ ਕੁ ਸਾਲ ਦਾ ਹੈਗਾ ਤੇ ਨੌਵੀਂ ਪਾਸ ਹੈ। ਇਹਦੇ ਖਿਲਾਫ ਪਹਿਲਾਂ ਵੀ ਆਰਐਫਕੇ ਜਿਹੜਾ ਥਾਣਾ ਹੈ ਫਿਰੋਜ਼ਪੁਰ, ਉੱਥੇ ਐਨਡੀਪੀਐਸ ਦਾ ਹੀ ਅ, ਪਰਚਾ ਦਰਜ ਹੈ। ਅਠਾਈ ਦੋ ਦੋ ਹਜ਼ਾਰ ਚੌਵੀ ਨੂੰ ਹੀ ਅ, ਜਿਹੜੀ ਹੈ ਅ, ਤੇਈ ਨੂੰ ਇਹ ਬਾਹਰ ਆਇਆ ਵਾਪਸ ਤੇ ਆ ਕੇ ਇਹਨੇ ਮੁੜ ਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ। ਬਲਜੀਤ ਕੌਰ ਪੰਜਵੀਂ ਪਾਸ ਹੈ, ਬੱਤੀ ਸਾਲ ਦੀ ਇਹਦੀ ਏਜ ਹੈ। ਮਨਿੰਦਰ ਸਿੰਘ ਚੌਂਤੀ ਸਾਲ ਹੈ, ਸਟੀਲ ਦੀ ਦੁਕਾਨ ਤੇ ਕੰਮ ਕਰਦਾ ਹੈ, ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ ਟੂ ਹੈ। ਹਰਪ੍ਰੀਤ ਦੀ ਛੱਬੀ ਸਾਲ ਉਮਰ ਹੈ, ਇਹ ਡਰਾਈਵਰ ਦਾ ਕੰਮ ਕਰਦਾ, ਪਲੱਸ ਟੂ ਪਾਸ ਹੈ।
ਸਰ, ਇੱਕ ਤਰੀਕ ਨੂੰ ਪਰਚਾ ਦਰਜ ਹੋਇਆ ਛੇਹਰਟੇ ਥਾਣੇ, ਉਹੀ ਮੈਟਰ ਹੈ ਕਿ ਜਾਂ ਹੋਰ ਹੈ ਜੀ?
ਹਾਂਜੀ, ਪਰਚਾ ਇਹ ਅਹ, ਜਿਹੜਾ ਹੈਗਾ ਇਹ ਪਹਿਲੀ ਦਾ ਹੀ ਹੈ ਜੀ। ਉਹ 'ਚ ਲਿੰਕੇਜਸ ਡਿਵੈਲਪ ਕਰਕੇ ਤੁਹਾਨੂੰ ਸਾਰਾ ਅਸੀਂ ਡਿਟੇਲ ਦਿੱਤੀ ਹੈ। ਦੇਖੋ, ਪਤਾ ਕੀ ਗੱਲ ਹੁੰਦੀ ਹੈ, ਜੇ ਅਸੀਂ ਤੁਹਾਡੇ ਨਾਲ ਪਹਿਲਾਂ ਹੀ ਇਹ ਡਿਸਕਸ ਕਰ ਲੈਂਦੇ ਹਾਂ, ਆਪਣੇ ਸਾਰਿਆਂ ਦੇ ਮਤਲਬ ਇਹ ਸਮਝ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ ਕਿ ਇਹ ਫਿਰ ਰਿਕਵਰੀਆਂ ਇਫੈਕਟ ਹੋ ਜਾਂਦੀਆਂ ਕਿਉਂਕਿ ਲੋਕੀ ਅਲਰਟ ਹੋ ਜਾਂਦੇ ਆ ਤੋ।
ਸਰ, ਮਨਿੰਦਰ ਮਨਿੰਦਰ ਵਾਲਾ ਕੇਸ ਤੇ ਦੋਨੋਂ ਇਕੱਠੇ ਹੈ ਕਿ ਵੱਖਰੇ ਵੱਖਰੇ ਫੜੇ ਸਰ ਇਹ ਦੋਨੋਂ?
ਨਹੀਂ ਨਹੀਂ, ਇਕੱਠੇ ਇੱਕੋ ਕੇਸ ਹੈ ਜੀ, ਇੱਕ ਨੰਬਰ ਐਫ ਆਈ ਆਰ ਹੈ।
ਅੱਛਾ।
ਮੈਂ ਇਹਦੇ 'ਚ ਇਹ ਵੀ ਐਪਰੀਸ਼ੀਏਟ ਕਰਦਾ ਕਿ ਨਿਊ ਈਅਰ ਦੇ ਵਿੱਚ ਆਮ ਇਹ ਹੁੰਦੀ ਹੈ ਕਿ ਜਿਹੜਾ ਇੱਕ ਪੋਜ਼ਿਟਿਵ ਜਿਹੜੀ ਰਿਕਵਰੀ ਨਾਲ ਸ਼ੁਰੂ ਕੀਤੀ ਗਈ ਹੈ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੀ ਜਿਹੜੀ ਐਫ ਆਈ ਆਰ ਹੈ, ਕਿਉਂਕਿ ਇੱਕ ਇੱਕ ਨੰਬਰ ਐਫ ਆਈ ਆਰ ਪਹਿਲੀ ਜਨਵਰੀ ਤੋਂ ਹੀ ਹੁੰਦੀ ਹੈ।
ਹਾਂ, ਬਿਲਕੁਲ ਠੀਕ।
ਸਰ, ਆਰਗੇਨਾਈਜ਼ ਕ੍ਰਿਮੀਨਲ ਵੀ ਐਡਾ ਇਸ ਤਰ੍ਹਾਂ ਕੰਮ ਨਹੀਂ ਕਰਦੇ ਜਿਸ ਤਰ੍ਹਾਂ ਕਿ ਬਲਜੀਤ ਕੌਰ ਕਰ ਰਹੀ ਸੀ, ਆਂਗਣਵਾੜੀ ਵਰਕਰ ਉਹ।
ਨਹੀਂ, ਇਹ ਆਂਗਣਵਾੜੀ ਨਹੀਂ ਹੈ ਜੀ, ਇਹ
ਇਹ ਦੂਸਰਾ ਮੈਟਰ ਆ।
ਅ, ਦੂਸਰਾ ਅ, ਇੱਕ ਇਹਦੇ ਬਾਰੇ ਜੀ।
ਇਹ ਦੂਜਾ ਜੀ। ਇਹ ਬਲਜੀਤ ਕੌਰ ਤਾਂ ਅ, ਮੈਂ ਤੁਹਾਨੂੰ ਦੱਸਿਆ ਨਾ, ਆਪਣੇ ਹਸਬੈਂਡ ਨਾਲ, ਇਹਦਾ ਮੁੱਠਿਆਂ ਵਾਲੀ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਆ ਪੱਟੀ 'ਚ। ਉੱਥੋਂ ਇਹ ਹਸਬੈਂਡ ਪਹਿਲਾਂ ਕੰਮ ਕਰਦਾ ਸੀ, ਫਿਰ ਉਹ ਫੜਿਆ ਗਿਆ ਰਾਜਸਥਾਨ 'ਚ। ਉਸ ਤੋਂ ਬਾਅਦ ਬਲਜੀਤ ਕੌਰ ਨੇ ਆਪਣੇ ਭਤੀਜੇ ਗੁਰਪ੍ਰੀਤ ਨੂੰ ਨਾਲ ਲਾ ਲਿਆ ਉੱਥੋਂ ਚੁੱਕਣ ਨੂੰ, ਕਰਨ ਨੂੰ। ਅੱਛਾ, ਲੇਡੀ ਦੇ ਜਾਣ ਨਾਲ ਕੀ ਹੁੰਦਾ ਕਿ ਆਮ ਸ਼ੱਕ ਵੀ ਨਹੀਂ ਪੈਂਦਾ ਜਦੋਂ ਟਰੈਵਲ ਕਰਕੇ ਇਹ ਅੱਗੇ ਜਾ ਕੇ ਕੰਸਾਈਨਮੈਂਟ।
ਇਹ ਪਹਿਲਾਂ ਵੀ ਕਰਦੀ ਸੀ ਨਾਲ ਕਿ ਜਦੋਂ ਇਹਦਾ ਹਸਬੈਂਡ ਅੰਦਰ ਚਲਾ ਗਿਆ ਉਦੋਂ ਹੀ ਇਹਨੇ ਸ਼ੁਰੂ ਕੀਤਾ ਕਿ ਪਹਿਲੇ ਵੀ ਹਸਬੈਂਡ ਦਾ ਸਾਥ ਦਿੰਦੀ ਸੀ?
ਨਹੀਂ, ਪਹਿਲਾਂ ਇਹਦੇ ਧਿਆਨ 'ਚ ਵੀ ਸੀਗੀ, ਪਹਿਲਾਂ ਇਨਵੋਲਵਡ ਪਹਿਲਾਂ ਵੀ ਸੀਗੀ, ਬਟ ਉਸ ਤੋਂ ਬਾਅਦ ਇਹਨੇ ਟੇਕ ਓਵਰ ਕਰ ਲਿਆ ਪੂਰਾ ਆਪਣੇ ਭਤੀਜੇ ਨਾਲ ਰਲ ਕੇ, ਔਰ ਜਿਹੜੀ ਸਪਲਾਈ ਵਗੈਰਾ ਕਰਨ ਜਾਣ ਲੱਗੇ ਔਰ ਈਵਨ ਕੰਸਾਈਨਮੈਂਟਸ ਨੂੰ ਚੁੱਕਣ ਲੱਗੇ ਵੀ ਬਲਜੀਤ ਕੌਰ ਦਾ ਮੇਨ ਰੋਲ ਰਿਹਾ ਵਿੱਚ, ਆਪ ਫਿਜ਼ੀਕਲੀ ਆਪ ਪ੍ਰੈਜ਼ੈਂਟ ਰਹਿੰਦੀ ਰਹੀ ਹੈ।
ਲੇਡੀਜ਼ ਹੋਣ ਕਰਕੇ ਸ਼ੱਕ ਨਹੀਂ ਸੀ ਕਰਦੇ ਲੋਕੀ?
ਹਾਂ, ਲੋਕੀ ਹੁੰਦਾ ਹੀ ਹੈ, ਨਹੀਂ ਟਰੈਵਲ ਕਰ ਰਹੇ, ਅਗਲਾ ਕਹਿੰਦਾ ਵੀ ਆਪਣੇ ਭਤੀਜੇ ਨਾਲ ਮੈਂ ਜਾ ਰਹੀ ਹਾਂ ਕਿਤੇ, ਤੋ ਉਹਦਾ ਫਾਇਦਾ ਲੈਂਦੇ ਰਹੇ ਹੈ ਜੋ ਇਹਨਾਂ ਦੀ ਪੁੱਛਗਿੱਛ ਹੈ।
ਇਹ ਇਹ ਜਿਹੜੀ ਕੰਸਾਈਨਮੈਂਟ ਸੀ, ਇਹ ਕਿੱਥੇ ਇਹਨਾਂ ਨੇ ਪਹੁੰਚਾਣੀ ਸੀ ਜਿਹੜੀ ਆ ਪੰਜ ਕਿਲੋ?
ਇਹ ਬਸ ਇਦਾਂ ਹੀ ਅੱਗੇ ਤੋਂ ਅੱਗੇ ਜੀ, ਉਹ ਸਾਰੇ ਆਪਣੇ ਕੋਲ ਹੈ, ਜਿਵੇਂ ਤੁਹਾਨੂੰ ਮਾਲਵੇ ਦੀ ਗੱਲ ਦੱਸੀ ਆਪਾਂ, ਤੇ ਕੁਝ ਤਰਨਤਾਰਨ ਏਰੀਏ 'ਚ ਵੀ ਇਹਨਾਂ ਦੇ ਫਿਗਰ ਹੋਏ ਨੇ।
ਜੀ ਜੀ।
ਉਹ ਅਸੀਂ ਤਾਂ ਨਹੀਂ ਜ਼ਿਆਦਾ ਨਾਮ ਲੈ ਰਹੇ, ਫਿਰ ਉਹ ਸਾਰਾ ਬੰਦੇ ਅਲਰਟ ਹੋ ਕੇ ਲੱਭਦੇ ਨਹੀਂ, ਪਹਿਲਾਂ ਹੀ ਖੱਬੇ ਸੱਜੇ ਹੋਏ ਹੋਏ ਆ।
ਹੋਰ ਉਮੀਦ ਹੈਗੀ ਹੈ ਕਿ ਹੋਰ ਵੀ ਅਰੈਸਟ ਹੋ ਸਕਦੀ ਹੈ ਇਹਦੇ ਵਿੱਚ?
ਅਰੈਸਟ ਡੈਫੀਨੇਟਲੀ ਹੋਏਗੀ ਜੀ, ਵਰਕ ਵੀ ਕਰ ਰਹੇ ਹਾਂ ਅਸੀਂ, ਕਿਉਂਕਿ ਜਿਹੜੇ ਜਦੋਂ ਇਹ ਫੜੇ ਜਾਂਦੇ ਨੇ ਨੈਚੁਰਲੀ ਉਹ ਬਾਹਰਲੇ ਲੋਕ ਅ, ਜਿਹੜੇ ਸਮਗਲਰ ਵਗੈਰਾ ਆਫਲਾਈਨ ਵਗੈਰਾ ਹੋ ਜਾਂਦੇ ਆ, ਤਾਂ ਉਸ 'ਚ ਥੋੜ੍ਹਾ ਰੁਕ ਜਾਂਦਾ, ਪਰ ਅਸੀਂ ਉਸ 'ਤੇ ਕੰਮ ਕਰ ਰਹੇ ਹਾਂ ਟੈਕਨੀਕਲੀ ਵੀ।
ਸਰ, ਇਹ ਵੇਚ ਵੇਚਦੇ ਸੀ ਕਿ
ਸੀਪੀ ਸਾਹਿਬ, ਕੰਸਾਈਨਮੈਂਟ ਡਰੋਨ ਰਾਹੀਂ ਆਈ ਸੀਗੀ?
ਹਾਂਜੀ,
ਇਹ ਡਰੋਨ ਰਾਹੀਂ ਕੰਸਾਈਨਮੈਂਟ ਆਈ?
ਸਾਰੀਆਂ ਡਰੋਨ ਰਾਹੀਂ ਜੀ, ਕਿਉਂਕਿ ਉੱਥੇ ਅਦਰਵਾਈਜ਼ ਤਾਂ ਬਾਰਡਰ ਫੈਂਸਿੰਗ ਹੈ ਜੀ ਇੰਨੀ ਉੱਚੀ, ਉੱਥੋਂ ਤਾਂ ਇਹਨਾਂ ਦੇ ਪਿੰਡ ਤੋਂ ਸੁੱਟ ਥਰੋਇੰਗ ਨਹੀਂ ਹੈ, ਸਾਰੀ ਡਰੋਨ ਨਾਲ ਹੀ ਹੈ ਜੀ।
ਸਰ, ਇਹ ਵੇਚਦੇ ਸੀ ਕਿ ਸਪਲਾਇਰ ਸੀ?
ਵੇ ਵੇਚਦੇ ਸੀ ਜੀ, ਰਿਸੀਵ ਕਰਕੇ ਵੇਚ ਕੇ ਪੈਸੇ ਅ, ਕਮਾ ਰਹੇ ਸੀਗੇ। ਪ੍ਰਾਪਰਟੀ ਦੀ ਡਿਟੇਲਸ ਵੀ ਸਾਰੀਆਂ ਕਢਾਈਆਂ ਜਾ ਰਹੀਆਂ ਜੀ।
ਸਰ, ਇੰਨਾ ਹੈਰੋਇਨ ਜਿਹੜੀ ਪਾਕਿਸਤਾਨੋਂ ਆਉਂਦੀ ਹੈ, ਖੈਰ ਹਵਾਲਾ ਰਾਹੀਂ ਪੈਸਾ ਜਾਂਦਾ ਹੈ ਜਾਂ ਕੀ ਇਹਦਾ ਗੱਲਬਾਤ ਹੈ ਜੀ? ਕਿਉਂਕਿ ਪੈਸਾ।
ਹਾਂਜੀ, ਮਤਲਬ ਇਹ ਡਿਫਰੈਂਟ ਡਿਫਰੈਂਟ ਫਾਈਨੈਂਸ਼ੀਅਲ ਚੈਨਲਸ ਆਪਾਂ ਐਕਸਪਲੋਰ ਕਰਦੇ ਰਹਿੰਦੇ ਹਾਂ। ਪਿੱਛੇ ਜੇ ਫੜੇ ਵੀ ਆ ਬੰਦੇ, ਹੁਣ ਹੋਰ ਵੀ ਅਸੀਂ ਲੱਗੇ ਹੋਏ ਆ ਉਹਨੂੰ। ਸਾਨੂੰ ਉਮੀਦ ਹੈ ਕਿ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਾਈਨੈਂਸ਼ੀਅਲ ਨੈਟਵਰਕ ਨੂੰ ਐਕਸਪੋਜ਼ ਕਰਨਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਕਿ ਇਹ ਸਪਲਾਇਰ ਨੂੰ।
ਤੇ ਹੋਰ ਵੀ ਸਾਥੀ ਸਰ ਕਿ ਜਾਂ ਇਹੋ ਹੀ ਦੋ ਮੈਂਬਰ ਜਿਹੜੇ ਕ- ਕਰਦੇ ਸੀ ਕੰਮ?
Thank you ਜੀ। ਨਹੀਂ, ਇਹ ਚਾਰ ਜਣੇ ਤਾਂ ਫੜੇ ਗਏ ਨਾ ਜੀ। ਇਹਨਾਂ ਦੇ ਅੱਗੇ ਜਿਹੜੇ ਕੰਟੈਕਟਸ ਨੇ ਉਹਨਾਂ ਤੇ ਵਰਕ ਕਰ ਰਹੇ ਹਾਂ ਅਸੀਂ। ਥੋੜ੍ਹੇ ਇੱਧਰ ਉੱਧਰ ਹੋਏ ਹੋਏ ਨੇ ਲੋਕ, ਨੈਚੁਰਲੀ ਪਤਾ ਤਾਂ ਲੱਗ ਹੀ ਜਾਂਦਾ ਵੀ ਫੜੇ ਫੁੜੇ ਗਏ, ਉਹ ਉਹਨਾਂ ਨੂੰ ਕਾਬੂ ਕਰਾਂਗੇ ਆਪਾਂ।
ਸਰ, ਸੋਸ਼ਲ ਮੀਡੀਆ ਦੇ ਥਰੂ ਅੱਜ ਕੱਲ੍ਹ ਜ਼ਿਆਦਾ ਜਿਹੜੀ ਇਸ ਤਰ੍ਹਾਂ ਦੇ ਕੰਮ ਹੋ ਰਹੇ ਨੇ, ਸੋਸ਼ਲ ਮੀਡੀਆ ਤੇ ਕੀ ਨਜ਼ਰ ਰੱਖੀ ਜਾ ਰਹੀ ਹੈ ਪੁਲਿਸ ਵੱਲੋਂ?
ਦੇਖੋ, ਸੋਸ਼ਲ ਮੀਡੀਆ ਤੇ ਤਾਂ ਅਸੀਂ ਸਾਡੀ ਸਪੈਸ਼ਲ ਸੈੱਲ ਹੈਗਾ ਸੋਸ਼ਲ ਮੀਡੀਆ, ਚੰਗਾ ਕੰਮ ਕਰ ਰਿਹਾ, ਬਟ ਕੀ ਹੈ ਕਿ ਕੁਝ ਐਪਸ ਜਿਹੜੇ ਨੇ ਟੈਕਨੋਲੋਜੀ ਦਾ ਮਿਸਯੂਜ਼ ਕ੍ਰਿਮੀਨਲਸ ਕਰ ਰਹੇ ਨੇ, ਉਹ ਐਨਫੋਰਸਮੈਂਟ ਏਜੰਸੀਜ਼ ਵਾਸਤੇ ਇੱਕ ਪਜ਼ਲ ਡੈਫੀਨੇਟਲੀ ਬਣੀ ਰਹਿੰਦੀ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਰਿਜ਼ੋਲਵ ਕੀਤਾ ਜਾਵੇ ਉਹਨਾਂ ਨੰਬਰਸ ਨੂੰ ਤੇ ਉਹਨਾਂ ਐਪਸ ਦੇ ਵਿੱਚ, ਕਿਉਂਕਿ ਉਹਨਾਂ ਦੀ ਐਕਸੈਸਿਬਿਲਟੀ ਕੁਝ ਇੰਡੀਆ 'ਚ ਨਹੀਂ ਹੈਗੀ। ਸੋ ਉਹ ਦਿੱਕਤ ਜ਼ਰੂਰ ਹੈ, ਬਟ ਤੁਹਾਡੇ ਸਾਹਮਣੇ ਹੈ, ਆਪਾਂ ਅ, ਅੱਛੇ ਰਿਜ਼ਲਟ ਦੇ ਰਹੀ ਹੈ ਸਾਡੀ ਟੀਮ, ਦਿਨ ਰਾਤ ਮਿਹਨਤ ਕਰ ਰਹੀ ਹੈ। ਐਂਡ I think ਇਹ ਜਿਹੜਾ ਮ, ਪਹਿਲਾ ਹਫਤਾ ਹੀ ਅੱਜ ਹੋਇਆ ਤੇ ਆਪਣੀ ਅੱਛੀ ਰਿਕਵਰੀ ਹੋ ਗਈ ਹੈ ਜੀ।
ਇਹ ਜਿਹੜੀ ਮਹਿਲਾ ਹੈ, ਜੇ ਮਹਿਲਾ ਜਿਹੜੀ ਬਲਜੀਤ ਕੌਰ ਦੱਸਦੇ ਪਏ ਜੀ, ਇਹਦੇ ਹੋਰ ਪਰਿਵਾਰ ਦੇ ਮੈਂਬਰ ਕੋਈ ਹੈਗੇ ਨੇ
ਹਾਂਜੀ, ਨਹੀਂ, ਹੁਣ ਬਲਜੀਤ ਕੌਰ ਤੇ ਉਹਦਾ ਹਸ- ਮੈਂ- ਸਾਡੇ ਤਾਂ ਇੰਨੇ ਤੱਕ ਹੀ ਆਈ ਹੈ, ਬਾਕੀ ਹਸਬੈਂਡ ਤਾਂ ਤੁਹਾਨੂੰ ਪਤਾ ਜੇਲ੍ਹ 'ਚ ਹੀ ਹੈ।
ਉਹ ਤੇ ਹੈਗਾ, ਬਾਕੀ ਉਹਦਾ ਕੋਈ ਬੱਚੇ ਜਾਂ ਫਿਰ ਉਹਦੇ ਹੋਰ ਰਿਸ਼ਤੇਦਾਰ ਸਰ?
ਮੈਨੂੰ ਯਾਰ ਉਹਦੇ ਬਾਰੇ ਨਹੀਂ ਇਲਮ, ਮੈਂ ਵੀ ਗਲਤ ਕਹਾਂ।
ਸਰ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਏਗਾ ਜਿਹੜਾ ਰਾਜਸਥਾਨ ਜੇਲ੍ਹ ਚ, ਉਹਦੀ ਇਨਵੋਲਵਮੈਂਟ ਪਾਈ ਗਈ ਇਹਦੇ ਵਿੱਚ?
ਹਾਂਜੀ। ਨਹੀਂ, ਉਹ ਉਹਦੀ ਨਹੀਂ, ਉੱਥੇ ਤਾਂ ਉੱਥੇ ਬੈਠਾ ਹੀ ਹੈ, ਬਟ ਉਹਨੂੰ ਪਤਾ ਹੀ ਹੈ ਪਿੱਛੋਂ ਕੰਮ ਚੱਲ ਰਿਹਾ ਇਹਨਾਂ ਦਾ, ਕਿੱਤਾ ਹੀ ਇਹ ਬਣਾ ਲਿਆ ਨਾ ਜੀ ਇਹਨਾਂ ਨੇ।
ਲਿੰਕ ਸਰ ਉਹ ਯੂਜ਼ ਹੁੰਦੇ ਹੋਣੇ ਨਾ ਜਿਹੜੇ ਉਹਦਾ ਹਸਬੈਂਡ ਕਰਦਾ ਸੀ।
ਨਹੀਂ, ਚਲੀ ਉਹ ਲਿੰਕ ਤਾਂ ਫਿਰ ਇੱਕ ਦੂਜੇ ਨੂੰ ਪਾਸ ਔਨ ਕਰ ਦਿੰਦੇ ਆ ਨਾ ਜੀ।
ਠੀਕ ਹੈ ਸਰ।
ਠੀਕ।
Thank you ਜੀ।
ਸਰ, ਇੱਕ ਇਸ ਤੋਂ ਥੋੜਾ ਹਟ ਕੇ।